ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ, ਤੇ ਇਸ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ ਜਿਵੇਂ ਕਿ ਜਿਹੜੇ ਵੀਰਾਂ ਭਰਾਵਾਂ ਨੇ ਨੌਂ ਮੰਥ ਵਾਲੇ ਪੇਪਰ ਭਰੇ ਆ ਤੇ ਉਹਦੇ ਬਾਰੇ ਆਪਾਂ ਗੱਲਬਾਤ ਕਰ ਲਾਂਗੇ। ਕਈ ਵੀਰ ਭਰਾ ਕਹਿੰਦੇ ਆ ਕਿ ਸਾਡੀ ਟਾਈਮਿੰਗ ਹੈਗੀ ਆ ਨੌ ਵਜੇ ਦੀ, ਨੌ ਵੱਜ ਕੇ ਇੱਕ ਮਿੰਟ ਦੀ, ਤੇ ਕਈ ਵੀਰ ਭਰਾ ਕਹਿੰਦੇ ਆ ਕਿ ਸਾਡੀ ਟਾਈਮਿੰਗ ਹੈਗੀ ਹੈ ਜਾ ਕੇ ਗਿਆਰਾਂ ਵੱਜ ਕੇ ਇੱਕ ਮਿੰਟ ਦੀ ਜਾਂ ਦੋ ਮਿੰਟ ਦੀ। ਇਸ ਟੌਪਿਕ ਬਾਰੇ ਆਪਾਂ ਗੱਲਬਾਤ ਕਰਾਂਗੇ ਕਿ ਕਾਰਨ ਕੀ ਆ ਕਿ ਕਈਆਂ ਦੀ ਟਾਈਮਿੰਗ ਨੌ ਵਜੇ ਦੀ ਆਈ ਹੈ, ਕਈਆਂ ਦੀ ਗਿਆਰਾਂ ਵਜੇ ਦੀ। ਇਸ ਟੌਪਿਕ ਬਾਰੇ ਆਪਾਂ ਗੱਲਬਾਤ ਕਰ ਲਾਂਗੇ ਤੇ ਨਾਲ ਆਪਾਂ ਗੱਲਬਾਤ ਕਰ ਲਾਂਗੇ ਪੇਪਰਾਂ ਬਾਰੇ ਕਿ ਪੇਪਰ ਨਿਕਲਣੇ ਕਦੋਂ ਸਟਾਰਟ ਹੋਣੇ ਆ ਤੇ ਕੀ ਹਿਸਾਬ ਕਿਤਾਬ ਹੈ, ਤੁਸੀਂ ਆਪਣੇ ਏਜੰਟ ਨਾਲ ਕਿਹੜੀ ਗੱਲ ਕਰਨੀ ਹੈ, ਇਹਦੇ ਬਾਰੇ ਵੀ ਆਪਾਂ ਗੱਲਬਾਤ ਕਰ ਲਾਂਗੇ। ਹਾਲੇ ਤੁਹਾਡੇ ਕੋਲ ਟਾਈਮ ਹੈਗਾ ਵਾ ਤੇ ਇਸ ਟੌਪਿਕ ਬਾਰੇ ਹੀ ਆਪਾਂ ਗੱਲਬਾਤ ਕਰਾਂਗੇ ਇਸ ਵੀਡੀਓ ਦੇ ਵਿੱਚ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਨੂੰ ਸਟਾਰਟ। ਬਟ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹਾਂਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ। ਤੇ ਦੂਜੇ ਨੰਬਰ ਤੇ ਨਾਲ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਹਮ ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਉੱਥੇ ਪਰਸਨਲੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਪਰ ਬੜੇ ਵੀਰਾਂ ਭਰਾਵਾਂ ਦੀ ਸ਼ਿਕਾਇਤ ਹੈ ਕਿ ਤੁਹਾਨੂੰ ਉੱਥੇ ਮੈਸੇਜ ਨਹੀਂ ਹੁੰਦੇ। ਉਹਦਾ ਮੈਂ ਹੱਲ ਇਹ ਕੱਢਿਆ ਕਿ ਜਿਹੜੇ ਵੀਰ ਭਰਾਵਾਂ ਉੱਥੇ ਮੈਸੇਜ ਵਾਲੀ ਆਪਸ਼ਨ ਨਹੀਂ ਸ਼ੋਅ ਹੁੰਦੀ, ਤੇ ਮੈਂ ਉੱਥੇ ਪੋਸਟਾਂ ਵੀ ਪਾਈਆਂ ਹੋਈਆਂ ਵਾ ਇੰਸਟਾਗ੍ਰਾਮ ਦੇ ਉੱਤੇ, ਤੁਸੀਂ ਮੈਨੂੰ ਕਮੈਂਟ ਕਰ ਸਕਦੇ ਜੇ ਪੋਸਟ ਥੱਲੇ, ਭਾਵੇਂ ਇਕੱਲਾ ਹੈਲੋ ਦੇ ਕਮੈਂਟ ਕਰ ਦਿਓ, ਮੈਂ ਤੁਹਾਨੂੰ ਆਪੇ ਹੀ ਰਿਪਲਾਈ ਕਰ ਦੂੰਗਾ ਪ੍ਰਾਈਵੇਟ ਦੇ ਵਿੱਚ, ਤਾਂ ਜੋ ਆਪਾਂ ਗੱਲਬਾਤ ਕਰ ਸਕੀਏ। ਲਓ ਵੀ ਫਿਰ ਕਰਦੇ ਹਾਂ ਵੀਡੀਓ ਸਟਾਰਟ, ਗੱਲਬਾਤ ਸ਼ੁਰੂ ਕਰਦੇ ਹਾਂ ਆਪਣੇ ਜਿਹੜੇ ਆ ਨੌਂ ਮੰਥ ਵਾਲੇ ਪੇਪਰਾਂ ਦੀ ਆ, ਇਹਦੇ ਬਾਰੇ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ। ਜਿਵੇਂ ਕਿ ਪੇਪਰ ਓਪਨ ਹੋਏ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੰਜ ਤਰੀਕ ਨੂੰ ਹੋਏ ਸੀ ਸਾਲ ਵਾਲੇ, ਸੱਤ ਤਰੀਕ ਨੂੰ ਹੋਏ ਸੀ ਡੋਮੈਸਟਿਕ ਪੇਪਰ, ਤੇ ਜਿਹੜੇ ਹੋਏ ਆ ਆਪਣੇ ਨੌਂ ਮੰਥ ਵਾਲੇ ਹੋਏ ਸੀ, ਇਹ ਹੋਏ ਸੀ ਬਾਰਾਂ ਤਰੀਕ ਨੂੰ। ਤੇ ਕਲਿੱਕ ਡੇਟ ਸਵੇਰੇ ਨੌ ਵਜੇ ਸੀ ਇਟਲੀ ਦੇ ਟਾਈਮ ਦੇ ਹਿਸਾਬ ਨਾਲ, ਪਰ ਉਹਦੇ ਵਿੱਚ ਥੋੜ੍ਹੀ ਜਿਹੀ ਜਿਹੜੀ ਚੇਂਜ ਹੋਇਆ, ਤੁਹਾਨੂੰ ਉਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਕਿ ਜਦੋਂ ਪੇਪਰ ਭਰੇ ਗਏ ਆਪਣੇ ਸਾਲ ਵਾਲੇ, ਉਦੋਂ ਤਾਂ ਜਿਹੜੀ ਪੇਪਰ ਆ ਉਹ ਓਪਨ ਹੋ ਗਏ ਟਾਈਮ ਟੂ ਟਾਈਮ, ਮਤਲਬ ਕਿ ਨੌ ਵਜੇ ਹੀ ਪੂਰੇ ਓਪਨ ਹੋਏ ਤੇ ਨੌ ਵਜੇ ਹੀ ਕਲਿੱਕ ਹੋ ਗਏ, ਤੇ ਸਲਿੱਪਾਂ ਜਿਹੜੀਆਂ ਮਿਲੀਆਂ ਉਹਨਾਂ 'ਤੇ ਨੌ ਵਜੇ ਦੇ ਹੀ ਟਾਈਮਿੰਗ ਸੀ, ਨੌ ਵੱਜ ਕੇ ਇੱਕ ਮਿੰਟ, ਦੋ ਮਿੰਟ ਜਾਂ ਤਿੰਨ ਮਿੰਟ ਜਾਂ ਜਿੰਨੀ ਵੀ ਜਿੱਦਾਂ ਤੁਹਾਡੇ ਏਜੰਟ ਨੇ ਕਲਿੱਕ ਕੀਤੇ ਆ। ਤੇ ਡੋਮੈਸਟਿਕ ਵਾਲੇ ਪੇਪਰ ਉਹ ਵੀ ਸਹੀ ਟਾਈਮ 'ਤੇ ਮਤਲਬ ਕਿ ਓਪਨ ਹੋਏ, ਮਤਲਬ ਕਿ ਨੌ ਵਜੇ ਹੀ ਪੂਰੇ ਓਪਨ ਹੋ ਗਏ ਤੇ ਨੌ ਵਜੇ ਹੀ ਕਲਿੱਕ ਕਰ ਦਿੱਤੇ ਸਾਰੇ ਵੀਰਾਂ ਭਰਾਵਾਂ ਨੇ। ਪਰ ਜਿਹੜੇ ਹੈਗੇ ਸੀ ਨੌਂ ਮੰਥ ਵਾਲੇ ਪੇਪਰ, ਇਹ ਨੌ ਵਜੇ ਪੂਰੇ ਓਪਨ ਤਾਂ ਹੋ ਗਏ ਸੀ, ਪਰ ਇੱਕ ਮਿੰਟ ਵਾਸਤੇ ਓਪਨ ਰਹੇ, ਉਸ ਤੋਂ ਬਾਅਦ ਜਿਹੜੀ ਵੈਬਸਾਈਟ ਸੀ ਉਹ ਫਿਰ ਤੋਂ ਬੰਦ ਹੋ ਗਈ। ਤੇ ਇੱਕ ਮਿੰਟ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਦੇ ਕਲਿੱਕ ਹੋ ਗਏ ਤੇ ਉਹਨਾਂ ਨੂੰ ਸਲਿੱਪਾਂ ਜਿਹੜੀਆਂ ਵਾ ਨੌ ਨੌ ਵੱਜ ਕੇ ਇੱਕ ਮਿੰਟ ਵਾਲੀਆਂ ਮਿਲ ਗਈਆਂ, ਮਤਲਬ ਕਿ ਉਹਨਾਂ ਦੀ ਟਾਈਮਿੰਗ ਲਿਖੀ ਗਈ ਕਿ ਨੌ ਵੱਜ ਕੇ ਇੱਕ ਮਿੰਟ 'ਤੇ ਜਾਂ ਨੌ ਨੌ ਵੱਜ ਕੇ ਇੱਕ ਮਿੰਟ ਕੁਝ ਸਕਿੰਟ 'ਤੇ ਜਾਂ ਨੌ ਵੱਜ ਕੇ ਜ਼ੀਰੋ ਮਿੰਟ 'ਤੇ ਕੁਝ ਸਕਿੰਟ 'ਤੇ, ਇੱਦਾਂ ਮਤਲਬ ਕਿ ਉਹਨਾਂ ਨੇ ਜਿਹੜੀ ਆ ਟਾਈਮਿੰਗ ਮਿਲ ਗਈ। ਪਰ ਜਿਨ੍ਹਾਂ ਨੂੰ ਮਿਲੀ ਹੈ ਟਾਈਮਿੰਗ ਜਾ ਕੇ ਗਿਆਰਾਂ ਵਜੇ ਦੀ, ਉਹਦਾ ਕਾਰਨ ਕੀ ਸੀ ਕਿ ਜਦੋਂ ਸਾਈਟ ਉਹ ਬੰਦ ਹੋ ਗਈ ਇੱਕ ਵਾਰ, ਅਤੇ ਬੰਦ ਹੋਣ ਤੋਂ ਬਾਅਦ ਜਿਹੜੀ ਸਾਈਟ ਆ ਉਹ ਓਪਨ ਉਹਨਾਂ ਨੇ ਕੀਤੀ ਦੋ ਘੰਟਿਆਂ ਦੇ ਬਾਅਦ, ਮਤਲਬ ਕਿ ਨੌ ਵਜੇ ਦੀ ਬੰਦ ਕੀਤੀ, ਨੌ ਵੱਜ ਕੇ ਇੱਕ ਮਿੰਟ ਜਾਂ ਡੇਢ ਮਿੰਟ 'ਤੇ ਬੰਦ ਕਰਕੇ ਉਹਨਾਂ ਨੇ ਬਾਅਦ ਵਿੱਚ ਓਪਨ ਕੀਤੀ ਜਾ ਕੇ ਸਾਈਟ ਜਾ ਕੇ ਗਿਆਰਾਂ ਵਜੇ, ਗਿਆਰਾਂ ਵਜੇ ਪੂਰੇ। ਕੋਈ ਟੈਕਨੀਕਲ ਪ੍ਰੋਬਲਮ ਆਉਣ ਕਰਕੇ ਉਹਨਾਂ ਨੇ ਜਿਹੜੀ ਸਾਈਟ ਵਾ ਇਹ ਦੋ ਘੰਟਿਆਂ ਦੇ ਬਾਅਦ ਜਾ ਕੇ ਓਪਨ ਕੀਤੀ। ਅਤੇ ਬਾਕੀ ਜਿਹੜੇ ਵੀਰ ਭਰਾ ਰਹਿ ਗਏ ਸੀ, ਜਿਨ੍ਹਾਂ ਨੇ ਕਲਿੱਕ ਕਰਨੀ ਸੀ, ਉਹ ਜਿਹੜੇ ਵੇਟ ਕਰ ਰਹੇ ਸੀ ਇਸ ਚੀਜ਼ ਦੀ, ਜਾਂ ਜਿਨ੍ਹਾਂ ਕੋਲ ਉਦੋਂ ਰੈਡੀ ਨਹੀਂ ਹੋਏ ਜਾਂ ਕਾਹਲੀ ਕਾਹਲੀ ਉਹਨਾਂ ਕੋਲ ਸਬਮਿਟ ਨਹੀਂ ਹੋਈਆਂ ਫਾਈਲਾਂ, ਉਹਨਾਂ ਨੇ ਬਾਅਦ ਵਿੱਚ ਜਾ ਕੇ ਗਿਆਰਾਂ ਵਜੇ ਕਲਿੱਕ ਕੀਤੀਆਂ ਅਤੇ ਤਾਂ ਕਰਕੇ ਸਲਿੱਪਾਂ 'ਤੇ ਟਾਈਮਿੰਗ ਆਇਆ ਵਾ, ਉਹ ਗਿਆਰਾਂ ਵਜੇ ਦੀ ਟਾਈਮਿੰਗ ਸਾਰਿਆਂ ਨੂੰ ਮਿਲੀ ਹੈ। ਜ਼ਿਆਦਾ ਨੂੰ ਗਿਆਰਾਂ ਵੱਜ ਕੇ ਕੁਝ ਮਿੰਟ ਦੀ ਹੀ ਟਾਈਮਿੰਗ ਜਿਹੜੀ ਆ ਮਿਲੀ ਹੈ। ਪਰ ਤੁਸੀਂ ਟੈਨਸ਼ਨ ਨਾ ਲਓ, ਪੇਪਰ ਜਿਹੜੇ ਆ ਉਹ ਜਿਨ੍ਹਾਂ ਦੀ ਨੌ ਵਜੇ ਦੀ ਟਾਈਮਿੰਗ ਉਹਨਾਂ ਦੇ ਵੀ ਨਿਕਲਣ ਦੇ ਚਾਂਸ ਹੈਗੇ ਅਤੇ ਜਿਨ੍ਹਾਂ ਦੀ ਗਿਆਰਾਂ ਵਜੇ ਦੀ ਟਾਈਮਿੰਗ ਆ ਉਹਨਾਂ ਦੇ ਵੀ ਨਿਕਲਣ ਦੇ ਚਾਂਸ ਹੈਗੇ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਵਾ ਕਿ ਜਿੰਨੇ ਇਸ ਵਾਰ ਮਤਲਬ ਕਿ ਪੇਪਰ ਭਰੇ ਗਏ ਆ ਉਹ ਕੋਟੇ ਤੋਂ ਘੱਟ ਸੀ, ਜਿਸ ਕਰਕੇ ਜਿਹੜੇ ਵਾ ਇਸ ਵਾਰ ਪੇਪਰ ਨਿਕਲਣ ਦੇ ਚਾਂਸ, ਪਹਿਲਾਂ ਮੈਂ ਪਹਿਲਾਂ ਦੀ ਗੱਲ ਕਰਦਾ ਵਾਂ, ਜਦੋਂ ਉਹਨਾਂ ਨੇ ਫਾਈਲਾਂ ਰੈਡੀ ਕਰਾਈਆਂ ਸੀ ਉਦੋਂ ਮੈਂ ਉਦੋਂ ਦੀ ਗੱਲ ਕਰਦਾ ਵਾਂ। ਬਾਅਦ ਵਿੱਚ ਕੀ ਹੋਇਆ ਕਿ ਜਦੋਂ ਪੇਪਰ ਓਪਨ ਹੋਏ, ਕਲਿੱਕ ਹੋ ਗਏ, ਉਸ ਤੋਂ ਬਾਅਦ ਉਹਨਾਂ ਨੇ ਕੀ ਕੀਤਾ, ਅਠਾਰਾਂ ਤਰੀਕ ਤੋਂ ਫਿਰ ਤੋਂ ਪੇਪਰ ਜਿਹੜੇ ਆ ਓਪਨ ਕਰਤੇ ਸੀ। ਅਠਾਰਾਂ ਤਰੀਕ ਤੋਂ ਇਕੱਤੀ ਦਸੰਬਰ ਤੱਕ ਹੁਣ ਪੇਪਰ ਓਪਨ ਹੈਗੇ ਆ। ਪਰ ਹੁਣ ਤੁਹਾਨੂੰ ਕੋਈ ਬੈਨੀਫਿਟ ਨਹੀਂ ਹੈਗਾ ਪੇਪਰ ਭਰਨ ਦਾ, ਕਿਉਂਕਿ ਕਾਰਨ ਕੀ, ਇਸ ਚੀਜ਼ ਦਾ ਕਾਰਨ ਇਹ ਵਾ ਕਿ ਜੇਕਰ ਤੁਸੀਂ ਹੁਣ ਪੇਪਰ ਫਿਲ ਕਰੋਗੇ, ਤੁਹਾਡਾ ਨੋਰਮਲੀ ਗੱਲ ਤੁਹਾਡਾ ਕੋਟੇ ਵਿੱਚ ਨਾਂ ਹੀ ਨਹੀਂ ਆਉਣਾ। ਉਹ ਤੁਸੀਂ ਜਦੋਂ ਪੇਪਰ ਓਪਨ ਹੋਏ ਸੀ ਅਠਾਰਾਂ ਤਰੀਕ ਨੂੰ, ਜੇਕਰ ਤੁਸੀਂ ਉਦੋਂ ਹੀ ਕਲਿੱਕ ਕਰਾ ਕਰਾ ਦਿੰਦੇ ਤਾਂ ਜ਼ਿਆਦਾ ਵਧੀਆ ਰਹਿਣਾ ਸੀ, ਕਿਉਂਕਿ ਉਦੋਂ ਕੋਟਾ ਹੈਗਾ ਸੀ। ਨੋਰਮਲੀ ਗੱਲ ਵਾ ਕਿ ਜਦੋਂ ਪੇਪਰ ਉਹਨਾਂ ਨੇ ਦੁਬਾਰਾ ਓਪਨ ਕੀਤੀ ਸੀ, ਉਹਨਾਂ ਦਾ ਕਾਰਨ ਹੀ ਇਹੋ ਹੀ ਓਪਨ ਕਰਨ ਦਾ ਕਿ ਜਿਹੜੇ ਪੇਪਰ ਵਾ ਉਹ ਇਸ ਵਾਰ ਘੱਟ ਭਰੇ ਗਏ ਸੀ ਅਤੇ ਕੋਟਾ ਜ਼ਿਆਦਾ ਸੀ, ਜਿਸ ਕਰਕੇ ਉਹਨਾਂ ਨੇ ਦੁਬਾਰਾ ਤੋਂ ਪੇਪਰ ਓਪਨ ਕੀਤੇ ਕਿ ਜਿਹੜੇ ਵੀਰ ਭਰਾ ਹੋਰ ਭਰਨਾ ਚਾਹੁੰਦੇ ਆ ਪੇਪਰ ਉਹ ਭਰ ਸਕਦੇ ਆ। ਪਰ ਹੁਣ ਜਿਹੜਾ ਵਾ ਕੋਟੇ ਤੋਂ ਪਲੱਸ ਹੋਇਆ ਪਿਆ ਕੰਮ, ਹੁਣ ਜਿਹੜੇ ਵੀਰ ਭਰਾ ਭਰਨਗੇ ਬਹੁਤ ਘੱਟ ਚਾਂਸ ਵਾ ਪੇਪਰ ਨਿਕਲਣ ਦੇ। ਤੁਸੀਂ ਪਰ ਟਰਾਈ ਕਰਕੇ ਵੇਖ ਸਕਦੇ ਜੇ, ਜੇਕਰ ਤੁਸੀਂ ਟਰਾਈ ਕਰਨਾ ਚਾਹੁੰਦੇ ਜੇ, ਪਰ ਘੱਟ ਵਾ ਚਾਂਸ ਹੁਣ ਪੇਪਰ ਨਿਕਲਣ ਦੇ। ਜਿਨ੍ਹਾਂ ਨੇ ਭਰੇ ਆ, ਪਰ ਜਿਨ੍ਹਾਂ ਨੇ ਨਵੰਬਰ ਵਿੱਚ ਆਪਣੀਆਂ ਫਾਈਲਾਂ ਰੈਡੀ ਕਰਾਈਆਂ ਸੀ ਅਤੇ ਪੇਪਰ ਉਹਨਾਂ ਦੇ ਕਲਿੱਕ ਹੋਏ ਆ ਜਾ ਕੇ ਪੰਜ, ਸੱਤ ਅਤੇ ਬਾਰਾਂ ਫਰਵਰੀ ਨੂੰ, ਠੀਕ ਆ, ਉਹਨਾਂ ਵਾਸਤੇ ਗੁੱਡ ਨਿਊਜ਼ ਹੈ ਕਿ ਉਹਨਾਂ ਦੇ ਤਕਰੀਬਨ ਸਾਰਿਆਂ ਦੇ ਪੇਪਰ ਨਿਕਲਣ ਦੇ ਚਾਂਸ ਵਾ, ਪਰ ਜਿਨ੍ਹਾਂ ਨੇ ਨਵੰਬਰ ਵਿੱਚ ਫਾਈਲ ਰੈਡੀ ਕਰਾਈਆਂ ਸੀ। ਪਰ ਜਿਨ੍ਹਾਂ ਨੇ ਉਸ ਤੋਂ ਬਾਅਦ ਅਠਾਰਾਂ ਤਰੀਕ ਨੂੰ ਪੇਪਰ ਮਤਲਬ ਕਿ ਓਪਨ ਹੋਏ ਆ ਅਤੇ ਕਲਿੱਕ ਕੀਤੇ ਆ, ਉਹਨਾਂ ਦੇ ਥੋੜ੍ਹੇ ਜਿਹੇ ਘੱਟ ਚਾਂਸ ਵਾ। ਜਿਹੜੇ ਪਹਿਲੇ ਪਹਿਲੇ ਕਲਿੱਕ ਹੋ ਗਏ ਉਹਨਾਂ ਦੇ ਚਾਂਸ ਹੈਗੇ ਆ, ਪਰ ਜਿਨ੍ਹਾਂ ਨੇ ਉਸ ਤੋਂ ਬਾਅਦ ਕਲਿੱਕ ਕੀਤੇ ਆ, ਮਤਲਬ ਕਿ ਦੋ ਚਾਰ ਪੰਜ ਦਿਨ ਰੋਕ ਕੇ ਕਲਿੱਕ ਕਰਾਏ ਆ, ਉਹਨਾਂ ਦੇ ਥੋੜ੍ਹੇ ਜਿਹੇ ਘੱਟ ਚਾਂਸ ਵਾ ਇਸ ਵਾਰ ਪੇਪਰ ਨਿਕਲਣ ਦੇ। ਅਤੇ ਬਾਕੀ ਜੇਕਰ ਆਪਾਂ ਗੱਲਬਾਤ ਕਰ ਲਈਏ ਦੂਜੇ ਬਾਰੇ, ਪੇਪਰ ਨਿਕਲਣ ਬਾਰੇ, ਪੇਪਰ ਜਿਹੜੇ ਨਿਕਲਣੇ ਆ ਉਹ ਨੈਕਸਟ ਮੰਥ ਹੋ ਜਾਣੇ ਆ ਸਟਾਰਟ। ਜਦੋਂ ਹੀ ਪੇਪਰ ਨਿਕਲਣੇ ਸਟਾਰਟ ਹੋਣਗੇ, ਉਹ ਤੁਹਾਨੂੰ ਦੱਸ ਦਾਂਗੇ ਕਿੱਥੇ ਕਿੱਥੇ ਪੇਪਰ ਨਿਕਲੇ ਆ, ਕਿੰਨੀ ਟਾਈਮਿੰਗ ਸੀ ਉਹਨਾਂ ਦੇ ਪੇਪਰਾਂ ਦੀ ਅਤੇ ਪੇਪਰ ਹੈਗੇ ਕਿਹੜੇ ਸੀ, ਨਾਈਨ ਮੰਥ ਵਾਲੇ ਸੀ, ਡੋਮੈਸਟਿਕ ਸੀ ਜਾਂ ਹੈਗੇ ਹੀ ਸਾਲ ਵਾਲੇ। ਪਰ ਤੁਹਾਨੂੰ ਮੈਂ ਇੱਕ ਗੱਲ ਦੱਸੂੰਗਾ, ਜਿਹੜੇ ਵੀਰ ਭਰਾ ਸਾਲ ਵਾਲੇ ਨਾਈਨ ਮੰਥ ਵਾਲੇ ਪੇਪਰਾਂ 'ਤੇ ਆ ਰਹੇ ਆ ਇੱਥੇ Italy ਦੇ ਵਿੱਚ, ਉਹ ਇਹ ਜ਼ਰੂਰ ਗੱਲਬਾਤ ਆਪਣੇ ਏਜੰਟ ਦੇ ਨਾਲ ਕਰਕੇ ਜ਼ਰੂਰ ਆਇਓ ਕਿ ਤੁਹਾਡੇ ਉਹ ਪੇਪਰ ਜਮ੍ਹਾਂ ਕਰਾਵੇ, ਕਿਉਂਕਿ ਜਿਹੜੇ ਏਜੰਟ ਹੁੰਦੇ ਆ ਉਹਨਾਂ ਨੇ ਸਿਰਫ ਤੁਹਾਡੇ ਨਾਲ ਵੀਜ਼ੇ ਦੀ ਗੱਲ ਕੀਤੀ ਹੁੰਦੀ ਆ ਅਤੇ ਉਹ ਤੁਹਾਨੂੰ ਕਹਿੰਦੇ ਕਿ ਬਾਕੀ ਤੁਸੀਂ ਕੰਮ ਆਪਣਾ ਉੱਥੇ ਜਾ ਕੇ ਆਪੇ ਕਰਾਉਣਾ ਵਾ, ਸਾਡੀ ਕੋਈ ਜ਼ਿੰਮੇਵਾਰੀ ਨਹੀਂ ਆ। ਤੁਸੀਂ ਆਪ ਕੰਮ ਨਹੀਂ ਕਰਵਾ ਸਕਦੇ, ਤੁਸੀਂ ਆਪਣੇ ਜਿਹੜੇ ਪੇਪਰ ਵਾ ਆਪ ਤੁਸੀਂ ਜਮ੍ਹਾਂ ਨਹੀਂ ਕਰਾ ਸਕਦੇ ਜੇ। ਮੈਂ ਤੁਹਾਨੂੰ ਇਹ ਸਲਾਹ ਦਊਂਗਾ ਕਿ ਤੁਸੀਂ ਆਪਣੇ ਏਜੰਟ ਦੇ ਨਾਲ ਸਾਰੀ ਕਲੀਅਰ ਤੌਰ 'ਤੇ ਗੱਲ ਕਰਕੇ ਆਓ ਕਿ ਤੁਹਾਡੇ ਪੇਪਰ ਉਹ ਜਮ੍ਹਾਂ ਕਰਵਾਉਣ। ਉਹ ਤੁਹਾਡੇ ਕੋਲ ਜੇਕਰ ਤੁਹਾਡੇ ਕੋਲ ਥੋੜ੍ਹੇ ਮੋਟੇ ਪੈਸੇ ਵੱਧ ਲੈਂਦੇ ਆ, ਪੈਸੇ ਵੱਧ ਲੈ ਲੈਣ, ਪਰ ਤੁਹਾਡੇ ਪੇਪਰ ਜਿਹੜੇ ਆ ਉਹ ਜ਼ਰੂਰ ਜਮ੍ਹਾਂ ਕਰਵਾ ਦੇਣ, ਤਾਂ ਤੁਹਾਨੂੰ ਜਿਹੜਾ ਵਾ ਇੱਥੇ Italy ਵਿੱਚ ਰਹਿਣਾ ਔਖਾ ਨਾ ਲੱਗੇ ਬਾਅਦ ਵਿੱਚ ਦੋ ਨੰਬਰ ਦੇ ਵਿੱਚ। ਕਿਉਂਕਿ ਕਈ ਵੀਰ ਕੀ ਕਰਦੇ ਆ, ਉੱਥੋਂ ਕੁਛ ਪਤਾ ਕਰਕੇ ਨਹੀਂ ਆਉਂਦੇ, ਕੁਛ ਪੁੱਛ ਕੇ ਨਹੀਂ ਆਉਂਦੇ, ਬਸ ਉੱਥੋਂ ਹੁੰਦਾ ਕਿ ਤੁਹਾਡਾ ਤੁਹਾਡਾ ਵੀਜ਼ਾ ਲੱਗ ਜੇ ਅਤੇ ਅਸੀਂ ਆਪੇ ਚੱਲ ਜਾਣਾ ਵਾ ਅਤੇ ਆਪੇ ਸਾਰਾ ਕੁਛ ਕਰ ਲੈਣਾ, ਪਰ ਇੱਦਾਂ ਦਾ ਨਹੀਂ ਹੁੰਦਾ। ਅਤੇ ਵੀਜ਼ੇ ਦਾ ਮਤਲਬ ਇਹ ਨਹੀਂ ਕਿ ਤੁਹਾਨੂੰ ਕੰਮ ਵੀ ਮਿਲ ਜੂਗਾ, ਤੁਸੀਂ ਕੰਮ ਵੀ ਕਰ ਸਕਦੇ ਜੇ ਤੁਸੀਂ ਇੱਕ ਨੰਬਰ 'ਚ Italy ਵਿੱਚ। ਵੀਜ਼ੇ ਦਾ ਮਤਲਬ ਇਕੱਲੀ ਐਂਟਰੀ ਜੇ, ਜਦੋਂ ਤੁਹਾਡਾ ਵੀਜ਼ਾ ਖਤਮ ਹੋ ਗਿਆ ਉਸ ਤੋਂ ਬਾਅਦ ਤੁਸੀਂ ਦੋ ਨੰਬਰ 'ਚ ਹੋ ਜਾਣਾ ਵਾ, ਜੇਕਰ ਤੁਹਾਡੇ ਪੇਪਰ ਉਹਨਾਂ ਨੇ ਤੁਹਾਡੇ ਏਜੰਟ ਨੇ ਜਮ੍ਹਾਂ ਨਾ ਕਰਾਏ। ਇਸ ਕਰਕੇ ਆਪਣੇ ਏਜੰਟ ਦੇ ਨਾਲ ਇਹ ਕਲੀਅਰ ਸ਼ਬਦਾਂ ਦੇ ਵਿੱਚ ਗੱਲ ਕਰਕੇ ਆਓ ਕਿ ਤੁਹਾਡੇ ਪੇਪਰ ਉਹ ਜਮ੍ਹਾਂ ਕਰਾਵੇ, ਸਾਡੇ ਥੋੜ੍ਹੇ ਮੋਟੇ ਤੁਹਾਡੇ ਪੈਸੇ ਵੱਧ ਲੱਗਣਗੇ ਉਹ ਵਧੀਆ ਵਾ, ਪਰ ਤੁਹਾਡੇ ਪੇਪਰ ਜਮ੍ਹਾਂ ਹੋ ਜਾਣ ਤਾਂ ਉਹਦੇ ਨਾਲ ਦੀ ਕੋਈ ਰੀਸ ਨਹੀਂ ਹੈਗੀ ਜੀ। ਅਤੇ ਇੱਕ ਜ਼ਰੂਰ ਇੱਕ ਗੱਲ ਮੇਰੇ ਵੀਰ ਭਰਾ, ਜਿਹੜੇ ਵੀਰ ਭਰਾ ਨੇ ਨਾਈਨ ਮੰਥ ਵਾਲੇ ਜਾਂ ਸਾਲ ਵਾਲੇ ਜਾਂ ਡੋਮੈਸਟਿਕ ਪੇਪਰ ਆ, ਜਿਹੜੇ ਪੇਪਰਾਂ 'ਤੇ ਵੀ ਆਉਣਾ ਵਾ, ਜਿਹੜੇ ਏਜੰਟ ਨਾਲ ਤੁਹਾਡੀ ਗੱਲ ਵਾ ਉਹਦੇ ਨਾਲ ਇਹ ਗੱਲ ਜ਼ਰੂਰ ਕਰਕੇ ਆਓ, ਮਤਲਬ ਕਿ ਉਹਦੇ ਕੋਲ ਇਹ ਚੀਜ਼ ਲੈ ਕੇ ਆਓ। ਲੈਣ ਵਾਲੀ ਚੀਜ਼ ਕੀ ਆ, ਤੁਸੀਂ ਉਹਨੂੰ ਆਪਣੇ ਜਿਹੜਾ ਪੰਜਾਬੀ ਏਜੰਟ ਬੈਠਾ ਬੈਠਾ ਵਾ ਇੱਥੇ Italy ਦੇ ਵਿੱਚ, ਉਹਦਾ ਨੰਬਰ ਜਾਂ ਪਤਾ ਜਾਂ ਉਹਦਾ ਕੋਈ ਫੋਨ ਨੰਬਰ, ਆਪਾਂ ਮਤਲਬ ਕਿ ਉਹਦਾ ਨਾਮ ਨੂਮ ਕੁਛ ਨਾ ਕੁਛ ਉਹਨੂੰ ਜ਼ਰੂਰ ਪੁੱਛ ਕੇ ਆਓ, ਤਾਂ ਤੁਹਾਨੂੰ ਇੱਥੇ ਆਣ ਕੇ ਪਤਾ ਲੱਗ ਸਕੇ ਤੁਹਾਡਾ ਮਾਲਕ ਕੌਣ ਆ, ਠੀਕ ਆ। ਅਤੇ ਦੂਜੀ ਗੱਲ ਇੱਕ ਚੀਜ਼ ਹੋਰ ਕਿ ਆਪਣੇ ਜਿਹੜਾ ਮਾਲਕ ਤੁਹਾਡਾ ਇਟਾਲੀਅਨ ਮਾਲਕ ਹੁੰਦਾ ਵਾ, ਉਹਦਾ ਨਾਮ ਜ਼ਰੂਰ ਚੇਤਾ ਰੱਖਿਆ ਕਰੋ। ਆਪਣੇ nulle oste ਦੀ ਫੋਟੋ ਕਾਪੀ ਕਰਾ ਕੇ ਆਪਣੇ ਕੋਲ ਜ਼ਰੂਰ ਰੱਖਿਓ। ਇਹਦਾ ਵੀ ਬਹੁਤ ਪੰਗਾ ਪੈਂਦਾ ਵਾ, ਇੱਥੇ ਹੋਇਆ ਵਾ ਇਸ ਵਾਰ ਕਿ ਉਹਨੂੰ ਬੰਦੇ ਕਈ ਵੀਰ ਭਰਾਵਾਂ ਨੂੰ ਪਤਾ ਨਹੀਂ ਸੀ ਅਤੇ ਉਹਨਾਂ ਨੂੰ ਵਾਪਸ ਮੋੜਤਾ ਇੱਥੋਂ Italy ਏਅਰਪੋਰਟ ਤੋਂ। ਇਹ ਕਰਕੇ ਸਾਰੀਆਂ ਚੀਜ਼ਾਂ ਯਾਦ ਕਰਕੇ ਆਓ। ਅਤੇ ਮੇਨ ਚੀਜ਼ ਕਿ ਜਿਹੜਾ ਤੁਹਾਡਾ ਮਾਲਕ ਪੰਜਾਬੀ ਹੈਗਾ ਵਾ ਇੱਥੇ Italy ਦੇ ਵਿੱਚ, ਉਹਦਾ ਨੰਬਰ ਜਾਂ ਉਹਦਾ ਨਾਮ ਕੋਈ ਅਤੇ ਜਾਂ ਉਹਦਾ ਕੋਈ ਐਡਰੈਸ ਪਤਾ ਜ਼ਰੂਰ ਕਰਕੇ ਆਓ ਉੱਥੋਂ, ਤਾਂ ਤੁਸੀਂ ਇੱਥੇ ਆਣ ਕੇ ਔਖੇ ਨਾ ਹੋਵੋ। ਲਓ ਵੀ ਮਿੱਤਰੋ, ਇਸ ਵੀਡੀਓ ਸਿਰਫ ਇੰਨਾ ਹੀ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ, ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਅਤੇ ਟੇਕ ਕੇਅਰ ਜੀ।